ਚੋਣਾਂ ਦੇ ਵਿਚਾਲੇ ਈਡੀ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਈਡੀ ਦੇ ਵੱਲੋਂ ਝਾਰਖੰਡ ਦੇ ਰਾਂਚੀ ਦੇ ਵਿੱਚ ਰੇਡ ਕੀਤੀ ਗਈ ਹੈ ਤੇ ਰੇਡ ਕਰਕੇ ਵੀਹ ਕਰੋੜ ਤੋਂ ਵੱਧ ਕੈਸ਼ ਹੈ ਜਿਹੜਾ ਜ਼ਬਤ ਕੀਤਾ ਗਿਆ ਹੈ, ਬਰਾਮਦ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਮੰਤਰੀ ਦੇ ਨਿੱਜੀ ਸਕੱਤਰ ਦੇ ਘਰੋਂ ਇਹ ਮੋਟੀ ਰਕਮ ਮਿਲੀ ਹੈ। ਤਾਂ ਦੱਸ ਦਈਏ ਕਿ ਟੈਂਡਰ ਘੁਟਾਲੇ ਦੇ ਵਿੱਚ ਈਡੀ ਦੀ ਇਹ ਵੱਡੀ ਰਿਕਵਰੀ ਹੈ ਜਿਹੜੀ ਸਾਹਮਣੇ ਆਈ ਹੈ। ਤਾਂ ਦਰਅਸਲ ਪੇਂਡੂ ਵਿਕਾਸ ਮੰਤਰੀ ਆਲਮਗੀਰ ਦੇ ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਇਹ ਜਿਹੜੀ ਰਕਮ ਹੈ ਉਹ ਬਰਾਮਦ ਕੀਤੀ ਗਈ ਹੈ ਤੇ ਹਾਲੇ ਵੀ ਜਿਹੜੀ ਬਰਾਮਦ ਕੈਸ਼ ਦੀ ਗਿਣਤੀ ਹੈ ਉਹ ਲਗਾਤਾਰ ਜਾਰੀ ਹੈ ਤੇ ਕਈ ਲੀਡਰਾਂ ਅਤੇ ਇੰਜੀਨੀਅਰਾਂ ਦੇ ਟਿਕਾਣੇ ਤੇ ਵੀ ਹਾਲੇ ਤੱਕ ਛਾਪਾ ਮਾਰਿਆ ਜਾ ਰਿਹਾ ਤੇ ਕਈ ਹੋਰ ਵੀ ਜਿਹੜੀਆਂ ਖਬਰਾਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਨੋਟਾਂ ਦਾ ਅੰਬਾਰ ਹੈ ਉਹ ਦਿਖਾਈ ਦੇ ਰਿਹਾ ਤੇ ਕਿੰਨੀਆਂ ਗੱਦੀਆਂ ਨੇ ਜਿਹੜੀਆਂ ਨੋਟਾਂ ਦੀਆਂ ਦਿਖ ਰਹੀਆਂ ਹਨ। ਤਾਂ ਦੱਸ ਦਈਏ ਕਿ ਵੱਡੀ ਰਿਕਵਰੀ ਹੈ ਈਡੀ ਦੇ ਵੱਲੋਂ ਚੋਣਾਂ ਦੇ ਵਿਚਾਲੇ ਹੀ ਕੀਤੀ ਗਈ ਹੈ। ਰਾਂਚੀ ਦੇ ਵਿੱਚ ਰੇਡ ਕੀਤੀ ਗਈ, ਜਿਸ ਤੋਂ ਬਾਅਦ ਇਹ ਵੀਹ ਕਰੋੜ ਤੋਂ ਵੱਧ ਜਿਹੜਾ ਕੈਸ਼ ਹੈ ਉਹ ਬਰਾਮਦ ਕੀਤਾ ਗਿਆ। ਤਾਂ ਹਾਲੇ ਵੀ ਜਿਹੜੀ ਤਲਾਸ਼ੀ ਹੈ ਉਹ ਜਾਰੀ ਹੈ ਤੇ ਦੱਸ ਦਈਏ ਕਿ ਜਿਹੜੀ ਗਿਣਤੀ ਹੈ ਤਾਂ ਤੀਹ ਕਰੋੜ ਤੱਕ ਕਿਹਾ ਜਾ ਰਿਹਾ ਵੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਵੱਡੀ ਖਬਰ ਹੈ ਜਿਹੜੀ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਝਾਰਖੰਡ ਦੇ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਈਡੀ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ।